ਦਾ ਅਬਿਨਾਸੀ ਰਾਜ ਨਹੀਂ ਰਿਹਾ, ਕਦੀ ਕਿਸੇ ਦਾ ਰਾਜ ਟਿਕਿਆ ਨਹੀਂ ਰਿਹਾ। ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਮਾਦੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸਕੂਦਤ ਪੌਣ ਕੇ ਗੌਣ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨ ਜਾਤ ਵਿਚਾਰੇ, ਏਤੇ ਭਏ ਤੋ ਕਹਾ ਪਾਏ ਭੂਪਤ ਅੰਤ ਕੋ ਨਾਂਗਈ ਪਾਏ ਪਧਾਰੇ। ਬੜੇ ਬੜੇ ਵੱਡੇ ਰਾਜੇ ਹੋ ਗਏ, ਜੋਗੀ ਜਤੀ ਬ੍ਰਹਮਚਾਰੀ, ਬੜੇ ਬੜੇ ਛਤਰਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ ਹੈਂ। ਬੜੇ ਬੜੇ ਰਾਜਨ ਕੇ ਦਾਵਤ ਫਿਰਤ ਦੇਸ਼, ਬੜੇ ਬੜੇ ਭੂਪਨ ਕੇ ਦਰਪ ਕੋ ਦਲਤ ਹੈਂ। ਮਾਨ ਸੇ ਮਹੀਪ ਔ ਦਲੀਪ ਕੈਸੇ ਛਤਰਧਾਰੀ, ਬੜੋ ਅਭਿਮਾਨ ਭੁਜ ਡੰਡ ਕੋ ਕਰਤ ਹੈਂ। ਦਾਰਾ ਸੇ ਦਲੀਸਰ ਔ ਦੁਰਜੋਧਨ ਸੇ ਮਾਨ ਤਾਰੀ, ਭੋਗ ਭੋਗ ਭੂਮ ਅੰਤ ਭੂਮ ਮੇ ਮਿਲਤ ਹੈਂ। ਮਿੱਟੀ ਵਿੱਚ ਮਿਲ ਗਏ, ਮਿੱਟੀ ਨੂੰ ਭੋਗਦੇ ਹੋਏ। ਗੁਰਮੁਖ ਪਿਆਰਿਓ, ਕਿਸੇ ਦਾ ਅਬਚਲ ਰਾਜ ਨਾ ਰਿਹਾ। ਜਿਹੜੇ ਦੁਨੀਆ ਦੇ ਉੱਤੇ ਏਦਾਂ ਕਹਿੰਦੇ ਸੀ ਕਿ ਚੌਰ ਚੰਦਰੰ ਕਰੰ ਛਤਰ ਸੂਰੰ ਦਰੰ, ਵੇਦ ਬ੍ਰਹਮਾ ਰਰੰ ਦਵਾਰ ਮੇਰੇ, ਪਾਕ ਪਾਵਕ ਕਰੰ ਜਛ ਵਿਦਿਆ ਦਰੰ। ਕਹਿੰਦੇ ਜਿਨ੍ਹਾਂ ਨੇ ਇਹ ਗੱਲ ਆਖੀ ਕਿ ਪਾਕ ਪਾਵਕ ਕਰੰ, ਨੀਰ ਬਰਣੰ ਬਰਣੰ, ਜਛ ਵਿਦਿਆ ਦਰੰ, ਕੀਨ ਚੇਰੇ। ਗੁਰਮੁਖ ਪਿਆਰਿਓ, ਉਹ ਵੀ ਜਿਹੜੇ 1 ਲੱਖ ਪੂਤ 1.25 ਲੱਖ ਨਾਤੀ, ਤਿਹ ਰਾਵਣ ਘਰ ਦੀਆ ਨਾ ਬਾਤੀ, ਕੋਈ ਉਹਨਾਂ ਦਾ ਦੀਵਾ ਬੱਤੀ ਜਗਾਉਣ ਵਾਲਾ ਨਾ ਰਿਹਾ। ਅਬਚਲ ਰਾਜ ਨਹੀਂ ਕਿਸੇ ਦਾ। ਜੋ ਵੀ ਦੁਨੀਆ ਦੇ ਉੱਤੇ ਆਇਆ, ਜਿੱਡਾ ਮਰਜ਼ੀ ਵੱਡਾ ਪ੍ਰਤਾਪੀ ਹੋਵੇ, ਉਹ ਦੁਨੀਆ ਦੇ ਉੱਤੋਂ ਚਲੇ ਗਿਆ। ਪਰ ਭਗਤ ਕਬੀਰ ਜੀ ਕਹਿੰਦੇ ਨੇ, ਮੈਨੂੰ ਅਬਚਲ ਰਾਜ ਮਿਲ ਗਿਆ, ਮੈਨੂੰ ਅਬਿਨਾਸ਼ੀ ਰਾਜ ਮਿਲ ਗਿਆ, ਮੈਨੂੰ ਐਸਾ ਰਾਜ ਮਿਲ ਗਿਆ ਜਿਹੜਾ ਕਦੇ ਵੀ ਨਹੀਂ ਜਾਂਦਾ, ਜਿਹਦਾ ਕਦੀ ਵੀ ਨਾਸ ਨਹੀਂ ਹੁੰਦਾ, ਜਿਹੜਾ ਕਦੀ ਵੀ ਨਹੀਂ ਮਿਟਦਾ। ਮੈਂ ਐਸੀ ਜਗ੍ਹਾ ਪਹੁੰਚ ਗਿਆ ਜਿੱਥੇ ਜੰਮਣਾ ਨਹੀਂ, ਮਰਨਾ ਨਹੀਂ, ਆਉਣਾ ਨਹੀਂ, ਜਾਣਾ ਨਹੀਂ, ਡਰ ਨਹੀਂ। ਕਹਿੰਦੇ ਦਵੈਤਵਾਦ ਨਹੀਂ, ਜਿੱਥੇ ਦੋ ਨਹੀਂ ਰਹਿ ਗਏ, ਕੇਵਲ ਤੇ ਕੇਵਲ ਇੱਕੋ ਹੀ ਪ੍ਰਭੂ ਦੇ ਵਿੱਚ ਮੈਂ ਅਭੇਦ ਹੋ ਗਿਆ, ਐਸਾ ਮੈਨੂੰ ਰਾਜ ਮਿਲ ਗਿਆ। ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਮਹਾਰਾਜ ਸਿੱਧਾਂ ਦੇ ਕੋਲ ਗਏ। ਸਿੱਧਾਂ ਨੇ ਆਖਿਆ, ਪਾਣੀ ਭਰ ਕੇ ਲੈ ਕੇ ਆ। ਜਦੋਂ ਪਾਣੀ ਲੈਣ ਗਏ ਤੇ ਨਦੀ ਜਿਹੜੀ ਸੀ ਉਹਦੇ 'ਚ ਹੀਰੇ ਮੋਤੀ ਜਵਾਹਰਾਤ ਬਣ ਗਏ। ਸਤਿਗੁਰ ਵਾਪਸ ਆ ਗਏ ਵੀ ਇਹ ਤੇ ਖੇਡ ਕੋਈ ਹੋਰ ਹੈ। ਗਰੀਬ ਨਵਾਜ ਨੂੰ ਸਿੱਧਾਂ ਨੇ ਆਖਿਆ, ਤੈਨੂੰ ਦੁਨੀਆ ਦਾ ਰਾਜ ਦੇ ਦਾਂਗੇ, ਬਾਦਸ਼ਾਹੀ ਦੇ ਦਾਂਗੇ, ਤੂੰ ਸਾਡੇ ਜੋਗ ਮੱਤ ਨੂੰ ਧਾਰਨ ਕਰ ਲੈ। ਗੁਰੂ ਨਾਨਕ ਮਹਾਰਾਜ ਕਹਿੰਦੇ, ਮੈਂ ਅਬਿਨਾਸ਼ੀ ਰਾਜ ਦਾ ਮਾਲਕ ਹਾਂ ਅਤੇ ਆਪਣੇ ਸਿੱਖਾਂ ਨੂੰ ਅਬਿਨਾਸ਼ੀ ਰਾਜ ਦੇਣ ਵਾਸਤੇ ਆਇਆ, ਮੈਨੂੰ ਇਹਨਾਂ ਝੂਠਿਆਂ ਰਾਜਾਂ ਦੀ ਲੋੜ ਨਹੀਂ। ਭਾਈ ਸੰਤੋਖ ਸਿੰਘ ਨਾਨਕ ਪ੍ਰਕਾਸ਼ ਵਿੱਚ ਲਿਖਦੇ ਨੇ, ਕਹਿੰਦੇ, ਦਿਗ ਵਿਜੇ ਹੇਤ ਸਾਜ ਬੇਦੀ ਕੁਲ ਕੇਤ ਦਲ ਚਲੇ ਦੰਭ ਦਲਬੇ ਕੋ ਦਲਨ ਬਿਦਾਰਿਆ, ਭਗਤ ਕੀ ਕੇਤ ਪਟ ਪ੍ਰੇਮ ਕੇ ਸਮੇਤ ਕਰ ਕੀਰਤ ਨਿਸ਼ਾਨੋ ਕਹਿਰਾਨੋ ਘਨ ਭਾਰਿਆ। ਗਰੀਬ ਨਵਾਜ ਕਹਿੰਦੇ, ਜਦੋਂ ਚੱਲੇ ਨੇ ਗੁਰੂ ਪਿਆਰਿਓ ਸੰਸਾਰ ਨੂੰ ਜਿੱਤਣ ਵਾਸਤੇ, ਅਬਿਨਾਸੀ ਰਾਜ ਆਪਣੇ ਸਿੱਖਾਂ ਨੂੰ ਦੇਣ ਵਾਸਤੇ ਜਿਹੜਾ ਲੈ ਕੇ ਆਏ ਸਨ, ਕਹਿੰਦੇ ਦਿੱਗ ਵਿਜੇ ਹੇਤ ਸਾਜ ਬੇਦੀ ਕੁਲ ਕੇਤ, ਦਲ ਕਿੱਦਾਂ ਦਾ ਦਲ ਲਿਆ, ਦੰਭ ਨੂੰ ਦਲਣ ਦੇ ਵਾਸਤੇ ਗੁਰਮੁਖ ਪਿਆਰੇ। ਭਗਤ ਕੀ ਕੇਤ ਪਟ ਪ੍ਰੇਮ ਕੇ ਸਮੇਤ ਕਰ ਕੀਰਤ ਨਿਸ਼ਾਨੋ ਕਹਿਰਾਨੋ ਘਨ ਭਾਰਿਆ। ਗਿਆਨ ਕੀ ਖੜਗ ਧਰ, ਗਿਆਨ ਦੀ ਉਹਨਾਂ ਦੇ ਕੋਲ ਕਿਰਪਾਨ ਹੈ ਗੁਰਮੁਖ ਪਿਆਰਿਓ। ਜੁਗਤ ਕਮਾਨ ਕਰ ਨਾਨਾ ਦ੍ਰਿਸ਼ਟਾਂਤ ਲੀਨ ਸਿਲੀ ਮੁਖ ਧਾਰਿਆ। ਜਹਾਂ ਦਿਡ ਕੋਟ ਤਹਾਂ ਕਰਾਮਾਤ ਤੋਪ ਸੰਗ ਢਾਏ ਕੇ ਮੈਦਾਨ ਕੀਨ ਮਿਲੇ ਅਰੀ ਹਾਰਿਆ। ਏਦਾਂ ਗਰੀਬ ਨਵਾਜ ਜੀ ਨੇ ਅਬਿਨਾਸ਼ੀ ਰਾਜ ਜਿਹੜਾ ਸੀ ਸਥਾਪਿਤ ਕੀਤਾ। ਅੱਗੇ ਗੁਰਮੁਖ ਪਿਆਰਿਓ, ਭਾਈ ਸੰਤੋਖ ਸਿੰਘ ਜੀ ਨੇ ਇਹਦੇ ਨਾਲ ਹੀ ਦੂਜਾ ਕਬਿਤ ਲਿਖਿਆ। ਉਹ ਕਹਿੰਦੇ ਨੇ, ਨਾਮ ਕੋ ਭਜਨ ਨੀਕੋ ਪਹਿਰ ਸਨਾਹ ਤਨ, ਕੋਟਕ ਤਰਕ ਤਰਵਾਰ ਨਾ ਕਟਤ ਹੈ। ਜਿਨ੍ਹਾਂ ਨੇ ਨਾਮ ਦੇ ਭਜਨ ਦੀ ਸਨਾਹ ਪਾਈ ਹੋਈ ਹੈ, ਕਰੋੜਾਂ ਹੀ ਜਿਹੜੇ ਤਰਕਾਂ ਦੀਆਂ ਤਲਵਾਰਾਂ ਨੇ, ਜਿਹਨੂੰ ਵੱਢ ਨਹੀਂ ਸਕਦੀਆਂ, ਕੱਟ ਨਹੀਂ ਸਕਦੀਆਂ। ਨੀਵੋ ਮਨ ਰਾਖਨੋ ਸਿਪਰ ਗਹਿ ਹਾਥ ਬਿਖੈ, ਕ੍ਰੋਧ ਰੂਪੀ ਬਾਣ ਜਾ ਕੋ ਛੋਹਿ ਨਾ ਸਕਤ ਹੈ। ਜਿਨ੍ਹਾਂ ਨੇ ਮਨ ਆਪਣੇ ਨੂੰ ਨੀਵਾਂ ਰੱਖਿਆ, ਜਿਹਦੇ ਕ੍ਰੋਧ ਦੇ ਬਾਣ ਜਿਨ੍ਹਾਂ ਦੇ ਤੱਕ ਆਉਂਦੇ ਹੀ ਨਹੀਂ ਹਨ। ਧੀਰਜ ਸੰਤੋਖ ਸਤ ਦਾਨ ਇਸ਼ਨਾਨ ਮਤ ਦਇਆ ਉਪਕਾਰ ਅਤੀ ਸ਼ਰਧਾ ਜੀ ਸ਼ਕਤ ਹੈ। ਧਰਮ ਤੇ ਆਦ ਜੋਧਾ ਬਡੇ ਚੜ੍ਹੇ ਸੰਗ। ਤੇ ਗੁਰਮੁਖ ਪਿਆਰਿਓ, ਕਹਿੰਦੇ ਜੀਤਬੇ ਕੋ ਮੋਹ ਮਾਰ ਮਾਰ ਹੀ ਕਰਤ ਹੈ। ਏਦਾਂ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਸੈਨਾ ਹੈ, ਸੰਤੋਖ ਹੈ, ਧੀਰਜ ਹੈ, ਧਰਮ ਹੈ ਅਤੇ ਮੋਹ ਰੂਪੀ ਯੋਧੇ ਨੂੰ ਮਾਰ ਕੇ ਉਹ ਅਬਿਨਾਸ਼ੀ ਰਾਜ ਸਥਾਪਿਤ ਕਰਨਾ ਚਾਹੁੰਦੇ ਹਨ ਅਤੇ ਉਹਨਾਂ ਨੇ ਕੀਤਾ। ਗੁਰਮੁਖ ਪਿਆਰਿਓ, ਇਹ ਇੱਕ ਐਸਾ ਰਾਜ ਹੈ, ਜਦੋਂ ਭਗਤ ਧਰੂ ਘਰੋਂ ਗਿਆ ਤਪੱਸਿਆ ਕਰਨ ਦੇ ਵਾਸਤੇ, ਤਪੱਸਿਆ ਕਰਨ ਦੇ ਵਾਸਤੇ ਗਿਆ, ਉਹਦੇ ਪਿਤਾ ਨੂੰ ਪਤਾ ਲੱਗਾ ਵੀ ਮੇਰਾ ਪੁੱਤ ਜਿਹੜਾ ਘਰੋਂ ਚਲੇ ਗਿਆ, ਇੱਕੋ ਇੱਕ ਮੇਰਾ ਪੁੱਤਰ ਹੈ। ਉਹਨੇ ਪਿੱਛੋਂ ਸੁਨੇਹਾ ਭੇਜਿਆ ਕਿ ਬੇਟਾ, ਹੁਣ ਤੂੰ ਵਾਪਸ ਆ ਜਾ, ਮੈਂ ਤੈਨੂੰ ਰਾਜ ਦੇ ਦਿਆਂਗਾ। ਤੇ ਗੁਰਮੁਖ ਪਿਆਰਿਓ, ਹੁਣ ਧਰੂ ਨੂੰ ਇੱਕ ਅਲੌਕਿਕ ਰਾਜ ਮਿਲ ਗਿਆ, ਬੇਨਜ਼ੀਰ ਰਾਜ ਮਿਲ ਗਿਆ, ਇੱਕ ਐਸਾ ਰਾਜ ਮਿਲ ਗਿਆ ਜਿਹਦੀ ਦੁਨੀਆ ਦੇ ਨਾਲੋਂ ਗੱਲ ਹੀ ਵੱਖਰੀ ਹੈ। ਉਹ ਕਹਿਣ ਲੱਗਾ, ਪਿਤਾ ਜੀ ਨਹੀਂ, ਹੁਣ ਮੈਨੂੰ ਰਾਜ ਦੀ ਭੁੱਖ ਨਹੀਂ ਰਹਿ ਗਈ, ਹੁਣ ਮੈਨੂੰ ਤਾਜ ਦੀ ਲੋੜ ਨਹੀਂ ਰਹਿ ਗਈ, ਹੁਣ ਮੈਂ ਕਿਸੇ ਸਲਤਨਤ ਦਾ ਰਾਜਾ ਨਹੀਂ ਬਣਨਾ ਚਾਹੁੰਦਾ, ਕਿਉਂਕਿ ਮੈਨੂੰ ਐਸੀ ਪਾਤਸ਼ਾਹੀ ਮਿਲ ਗਈ ਹੈ ਜਿਹੜੀ